ਬੀਜੇਪੀ ਦੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ Narendra Modi ਤੇ ਕਾਂਗਰਸ ਪ੍ਰਧਾਨ Rahul Gandhi ਅੱਜ ਇੱਕ ਵਾਰੀ ਫਿਰ ਤੋਂ ਇੱਕ ਥਾਂ ਤੇ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦੇਣਗੇ। ਨਰਿੰਦਰ ਮੋਦੀ ਦੇ ਗੜ੍ਹ Gujarat ਦੀ ਗੱਲ ਕਰ ਰਹੇ ਹਾਂ। ਅੱਜ ਮੋਦੀ ਤੇ Rahul Gandhi ਦੇ ਇੱਕ ਦੂਜੇ ਵਿਰੁੱਧ ਸੁਰ ਸਿਆਸੀ ਸੁਰ ਅਲਾਪਦੇ ਹੋਏ ਵਿਖਾਈ ਦਿੱਤੇ ਜਾਣਗੇ। Gujarat ਦੇ ਵਿੱਚ ਅੱਜ ਮੋਦੀ ਦੀਆਂ ਛੇ ਰੈਲੀਆਂ ਹੋਣਗੀਆਂ ਤੇ Rahul Gandhi ਵੀ ਤਿੰਨ ਰੈਲੀਆਂ ਨੂੰ ਸੰਬੋਧਨ ਕਰਨਗੇ। ਕੋਲ ਦਮਨ ਤੋਂ ਰੈਲੀ ਦੀ ਸ਼ੁਰੂਆਤ ਕਰਦੇ ਹੋਏ ਸਿਲਵਾਸਾ, ਮਹੁਆ, ਛੋਟਾ ਉਦੈਪੁਰ, ਭਰੂਚ ਤੇ ਆਖਿਰ ਦੇ ਵਿੱਚ Gujarat ਦੇ ਰਾਜਕੋਟ ਦੇ ਵਿੱਚ Narendra Modi ਦੀ ਰੈਲੀ ਹੋਏਗੀ। ਦੂਜੇ ਪਾਸੇ ਕਾਂਗਰਸ ਦੇ ਯੁਵਰਾਜ ਦੀ ਗੱਲ ਕਰੀਏ Rahul Gandhi ਦੀ ਤਾਂ ਅਮਰੇਲੀ, ਭਾਵਨਗਰ ਤੇ ਦੇਵਗੜ੍ਹ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰਨਗੇ Rahul Gandhi. Narendra Modi ਦੀ ਗੱਲ ਕਰੀਏ ਤਾਂ Narendra Modi ਦੀ ਰੈਲੀਆਂ ਦੀ ਸ਼ੁਰੂਆਤ ਕੋਲ ਦਮਨ ਤੋਂ ਹੁੰਦੇ ਹੋਏ ਸਿਲਵਾਸਾ, ਮਹੁਆ, ਛੋਟੇ ਉਦੈਪੁਰ, ਭਰੂਚ ਤੇ ਆਖਿਰ ਦੇ ਵਿੱਚ Gujarat ਦੇ ਰਾਜਕੋਟ ਦੇ ਵਿੱਚ ਮੋਦੀ ਵੱਲੋਂ ਰੈਲੀ ਕੀਤੀ ਜਾਏਗੀ। ਦੂਜੇ ਪਾਸੇ Rahul Gandhi ਅਮਰੇਲੀ, ਭਾਵਨਗਰ ਤੇ ਦੇਵਗੜ੍ਹ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰ ਲੋਕਾਂ ਨੂੰ ਵੋਟ ਦੀ ਅਪੀਲ ਕਰਨਗੇ।